ਖੁਦਾ ਦੇ ਵਿੱਚ ਬਣੇ ਰਹਿਣਾ, ਖੁਦਾ ਦੀ ਪ੍ਰਸ਼ੰਸਾ ਕਰਦੇ ਰਹਿਣਾ। ਦਾਊਦ ਨੇ ਵੀ ਕਈ ਵਾਰ ਦੁੱਖਾਂ ਵਿੱਚ ਬੋਲਿਆ, ਲੱਗਦਾ ਹੈ ਪ੍ਰਭੂ ਭੁੱਲ ਗਿਆ ਹੈ। ਅਬਰਾਹਾਮ ਦੇ ਵੀ ਮਨ ਵਿੱਚ ਇਹ ਆਇਆ ਸੀ, ਖੁਦਾ ਲੱਗਦਾ ਭੁੱਲ ਗਿਆ ਹੈ। ਪਰ ਧਰਤੀ ਦਾ ਪਹਿਲਾ ਚੰਗਿਆਈ ਦਾ ਚਮਤਕਾਰ ਪਰਮੇਸ਼ਰ ਅਬਰਾਹਾਮ ਦੇ ਦੁਆਰਾ ਸਾਰੀ ਧਰਤੀ ਨੂੰ ਸਿਖਾਉਣਾ ਚਾਹੁੰਦਾ ਹੈ ਕਿ ਤੇਰੀ ਇੰਨੀ ਅੰਸ਼ ਹੋਵੇਗੀ ਕਿ ਜਿੰਨੇ ਆਕਾਸ਼ ਦੇ ਤਾਰੇ ਨੇ। ਅੱਜ ਧੰਨਵਾਦ, ਖੁਦਾ ਦਾ ਸ਼ੁਕਰ, ਜਿੰਨੇ ਵੀ ਜਨ ਅਸੀਂ ਬੈਠੇ ਆ, ਸਭ ਅਬਰਾਹਾਮ ਦੀ ਅੰਸ਼ ਹਾਂ। ਜਦੋਂ ਦੇਰੀ ਹੋ ਰਹੀ ਹੈ, ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਗੱਲ, ਬੁੜਬੁੜਾਉਣਾ, ਚਿੰਤਾ ਕਰਨਾ, ਦੁਖੀ ਨਹੀਂ ਹੋਣਾ। ਦੂਸਰੀ ਗੱਲ ਵਾਸਤੇ ਹੱਥ ਉਠਾਈਏ ਕਿ ਜਦ ਦੇਰੀ ਹੋ ਰਹੀ ਹੈ, ਮੈਂ ਦੂਜਿਆਂ ਨੂੰ ਆਸ਼ੀਸ਼ ਦਵਾਂਗਾ। ਖੁਦ ਚੰਗਿਆਈ ਨਹੀਂ ਹੈਗੀ, ਪਰ ਦੂਜਿਆਂ ਨੂੰ ਚੰਗਾ ਕਰਾਂਗਾ। ਇਹਦੇ ਨਾਲ ਜਲਦੀ ਚਮਤਕਾਰ ਹੁੰਦਾ, ਜਲਦੀ ਪ੍ਰਭੂ ਦਾ ਧਿਆਨ ਤੁਹਾਡੇ ਤੇ ਆ ਜਾਂਦਾ, ਵਾਹ, ਇਹ ਬੰਦਾ ਖੁਦ ਇਹਦੇ ਕੋਲ ਬਰਕਤ ਨਹੀਂ ਤੇ ਦੂਜਿਆਂ ਨੂੰ ਬਰਕਤ ਦੇ ਰਿਹਾ। ਤਾਂ ਖੁਦਾ ਚਮਤਕਾਰ ਕਰਦਾ ਹੈ। ਜਿਨ੍ਹਾਂ ਲਈ ਤੁਸੀਂ ਦੁਆ ਕਰੋਗੇ, ਉਹ ਲੋਕ ਵੀ ਬਰਕਤ ਪਾਣਗੇ ਔਰ ਤੁਹਾਡੇ ਤੇ ਵੀ ਖੁਦਾ ਦਾ ਧਿਆਨ ਆਏਗਾ। ਔਰ ਤੀਸਰੀ ਗੱਲ।